ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਪੁਜੀ ਸਾਹਿਬ ਦੀ ਵੀਹਵੀਂ ਪੌੜੀ ਹੈ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ, ਦੇਹ ਸਾਬੂਨ ਲਈਐ ਉਹ ਧੋਏ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਆਓ ਇਸ ਪੌੜੀ ਦੀਆਂ ਇਹਨਾਂ ਤੁਕਾਂ ਦੇ ਅਰਥ ਵਿਚਾਰ ਕਰੀਏ। ਸਾਡੇ ਦੁਆਰਾ ਕੀਤਾ ਕੋਈ ਕਰਮ, ਜਿਸ ਕਰਮ ਦੇ ਕਰਨ ਨਾਲ ਕੁਦਰਤ ਨੂੰ ਖੁਸ਼ੀ ਮਿਲਦੀ ਹੋਵੇ, ਸਾਡੇ ਦੁਆਰਾ ਕੀਤਾ ਹੋਇਆ ਉਹ ਕਰਮ ਜੋ ਕੁਦਰਤ ਨੂੰ ਪ੍ਰਵਾਨ ਹੋਵੇ, ਜੋ ਪ੍ਰਕਿਰਤੀ ਨੂੰ ਪ੍ਰਵਾਨ ਹੋਵੇ, ਐਸਾ ਕਰਮ ਧਰਮ ਕਰਮ ਹੈ, ਐਸਾ ਕਰਮ ਪੁੰਨ ਕਰਮ ਹੈ। ਅਤੇ ਦੂਜੇ ਪਾਸੇ ਸਾਡੇ ਦੁਆਰਾ ਕੀਤਾ ਉਹ ਕਰਮ ਜਿਸ ਕਰਮ ਦੇ ਕਰਨ ਨਾਲ ਕੁਦਰਤ ਨੂੰ ਦੁੱਖ ਮਿਲੇ, ਪ੍ਰਕਿਰਤੀ ਨੂੰ ਦੁੱਖ ਮਿਲੇ, ਜਿਸ ਕਰਮ ਦੇ ਕਰਨ ਨਾਲ ਦੂਜੇ ਦਾ ਦਿਲ ਦੁਖੇ, ਉਹ ਕਰਮ ਪਾਪ ਕਰਮ ਹੈ। ਸਾਡੇ ਸਾਹਮਣੇ ਦਿਸਦਾ ਸਭ ਕੁਝ ਕੁਦਰਤ ਹੈ। ਹਰ ਜੀਵ ਜੰਤੂ, ਮਨੁੱਖ, ਅਸੀਂ ਸਭ ਕੁਦਰਤ ਹਾਂ। ਕੁਦਰਤ ਦੇ ਉਲਟ ਕੀਤਾ ਹੋਇਆ ਕਰਮ ਪਾਪ ਹੈ। ਇਥੋਂ ਤੱਕ ਵੀ ਕਿ ਜਾਣ ਬੁੱਝ ਕੇ ਆਪਣੇ ਆਪ ਉੱਤੇ ਕੀਤਾ ਤਸ਼ੱਦਦ ਵੀ ਪਾਪ ਹੈ। ਪਸ਼ੂ ਪੰਛੀਆਂ ਦੀ ਦੁਨੀਆ ਵਿੱਚ ਕੋਈ ਪਾਪ ਨਹੀਂ। ਪਹਿਲੀ ਗੱਲ ਕਿ ਪਸ਼ੂ ਪੰਛੀ ਸਭ ਕੁਦਰਤ ਦੇ ਨਿਯਮ ਵਿੱਚ ਜਿਉਂਦੇ ਹਨ। ਪਸ਼ੂ ਪੰਛੀਆਂ ਨੂੰ ਕੁਦਰਤ ਚਲਾਉਂਦੀ ਹੈ। ਪਸ਼ੂ ਪੰਛੀ ਮਨੁੱਖ ਵਾਂਗ ਓਨੇ ਆਜ਼ਾਦ ਨਹੀਂ ਜਿੰਨਾ ਮਨੁੱਖ ਆਜ਼ਾਦ ਹੈ। ਸ਼ਾਕਾਹਾਰੀ ਪਸ਼ੂ ਭਾਵੇਂ ਕਿੰਨੇ ਵੀ ਜ਼ਿਆਦਾ ਭੁੱਖੇ ਕਿਉਂ ਨਾ ਹੋਣ, ਪਰ ਉਹ ਸ਼ਾਕਾਹਾਰ ਹੀ ਕਰਦੇ ਹਨ। ਅਤੇ ਮਾਸਾਹਾਰੀ ਪਸ਼ੂ ਪੰਛੀ ਆਪਣਾ ਸ਼ਿਕਾਰ ਦੂਜੇ ਪਸ਼ੂ ਪੰਛੀਆਂ ਨੂੰ ਬਣਾਉਂਦੇ ਹਨ, ਪਰ ਉਹ ਵੀ ਉਸ ਵਕਤ ਜਦੋਂ ਉਹਨਾਂ ਨੂੰ ਪੂਰੀ ਭੁੱਖ ਲੱਗਦੀ ਹੈ। ਮਾਸਾਹਾਰੀ ਪਸ਼ੂ ਪੰਛੀ ਹਰ ਸਮੇਂ ਕਦੇ ਵੀ ਸ਼ਿਕਾਰ ਨਹੀਂ ਕਰਦੇ। ਦੂਜੀ ਗੱਲ ਇਹ ਵੀ ਹੈ ਕਿ ਪਸ਼ੂ ਪੰਛੀਆਂ ਨੂੰ ਕੁਦਰਤ ਨੇ, ਪ੍ਰਕਿਰਤੀ ਨੇ ਵਿਕਸਿਤ ਹੱਥ ਪੈਰ ਨਹੀਂ ਦਿੱਤੇ ਜਿਸ ਨਾਲ ਉਹ ਕੁਝ ਵੱਖਰਾ ਕਰ ਸਕਣ।
ਪਸ਼ੂ ਪੰਛੀਆਂ ਨੂੰ ਮਨੁੱਖ ਵਾਂਗ ਵਿਕਸਿਤ ਬੁੱਧ ਵੀ ਨਹੀਂ ਮਿਲੀ ਜਿਸ ਨਾਲ ਉਹ ਕੁਝ ਵੱਖਰਾ ਸੋਚ ਸਕਣ ਜਾਂ ਇਸ ਜੀਵਨ ਤੋਂ ਉੱਚਾ ਸੋਚ ਸਕਣ। ਲੇਕਿਨ ਮਨੁੱਖ ਕੋਲ ਸਭ ਕੁਝ ਹੈ, ਹੱਥ ਪੈਰ ਹਨ, ਉੱਚੀ ਤੋਂ ਉੱਚੀ ਬੁੱਧ ਹੈ, ਲੇਕਿਨ ਫਿਰ ਵੀ ਮਨੁੱਖ ਦੇ ਜੀਵਨ ਵਿੱਚ ਨਿਯਮ ਦੀ ਘਾਟ ਹੈ, ਧਰਮ ਦੀ ਘਾਟ ਹੈ। ਜੇਕਰ ਇੱਕ ਮਨੁੱਖ ਦੂਜੇ ਮਨੁੱਖ ਨੂੰ ਮਾਰ ਕੇ ਖਾ ਲੈਂਦਾ ਤਾਂ ਵੀ ਦੂਜੇ ਦਾ ਕੰਮ ਮੁੱਕ ਜਾਣਾ ਸੀ, ਨਿਬੇੜਾ ਹੋ ਜਾਣਾ ਸੀ। ਪਰ ਇੱਕ ਮਨੁੱਖ ਦੂਜੇ ਮਨੁੱਖ ਦਾ ਖੂਨ ਚੂਸਦਾ ਹੈ ਔਰ ਮਨੁੱਖ ਹੀ ਮਨੁੱਖ ਦਾ ਖੂਨ ਬੁਰੀ ਤਰ੍ਹਾਂ ਚੂਸਦਾ ਹੈ। ਇਸ ਤਰ੍ਹਾਂ ਕੋਈ ਜੋਕ ਵੀ ਖੂਨ ਨਹੀਂ ਚੂਸਦੀ। ਇੱਕ ਮਨੁੱਖ ਦੂਜੇ ਮਨੁੱਖਾਂ ਨੂੰ ਨੀਵਾਂ ਦਿਖਾਣਾ ਚਾਹੁੰਦਾ ਹੈ। ਰਾਜਨੀਤੀ ਦੀ ਭਾਵਨਾ ਹੋਰ ਕੀ ਹੈ? ਇੱਕ ਦੂਜੇ ਨੂੰ ਨੀਵਾਂ ਦਿਖਾਣਾ ਤਾਂ ਹੈ। ਇੱਕ ਦੂਜੇ ਦੇ ਉੱਤੇ ਸਵਾਰ ਹੋਣਾ ਹੀ ਰਾਜਨੀਤੀ ਹੈ। ਸਾਡੇ ਸਮਾਜ ਵਿੱਚ ਕੁਝ ਕਰਮ ਐਸੇ ਵੀ ਹਨ ਜੋ ਪਾਪ ਨਹੀਂ, ਗੁਨਾਹ ਨਹੀਂ, ਪਰ ਸਮਾਜ ਨੇ ਉਹਨਾਂ ਕਰਮਾਂ ਨੂੰ ਜ਼ਬਰਦਸਤੀ ਪਾਪ ਐਲਾਨ ਦਿੱਤਾ ਹੈ, ਪਾਪ ਘੋਸ਼ਿਤ ਕਰ ਦਿੱਤਾ ਹੈ। ਜਿਵੇਂ ਕੋਈ ਮਨੁੱਖ ਕਿਸੇ ਮਨੁੱਖ ਨੂੰ ਪ੍ਰੇਮ ਕਰਨਾ ਚਾਹੁੰਦਾ ਹੈ, ਖਾਸ ਕਰਕੇ ਕੋਈ ਇਸਤਰੀ ਕੋਈ ਪੁਰਸ਼ ਨੂੰ ਪ੍ਰੇਮ ਕਰਨਾ ਚਾਹੁੰਦੀ ਹੈ, ਕੋਈ ਪੁਰਸ਼ ਕਿਸੇ ਇਸਤਰੀ ਨੂੰ ਪ੍ਰੇਮ ਕਰਨਾ ਚਾਹੁੰਦਾ ਹੈ। ਕਿਸੇ ਦੇ ਕਿਸੇ ਪ੍ਰਤੀ ਪ੍ਰੇਮ ਕਰਨ ਨਾਲ ਕੁਦਰਤ ਦਾ ਕੋਈ ਨੁਕਸਾਨ ਨਹੀਂ ਹੁੰਦਾ, ਪਰ ਫਿਰ ਵੀ ਪ੍ਰੇਮ ਸਮਾਜ ਵਿੱਚ ਗੁਨਾਹ ਬਣ ਗਿਆ ਹੈ। ਕਿਸੇ ਮਨੁੱਖ ਦੇ ਅੰਦਰ ਪ੍ਰੇਮ ਨੂੰ ਪਰਮਾਤਮਾ ਨੇ ਪੈਦਾ ਕੀਤਾ ਹੈ, ਕਿਸੇ ਦੂਜੇ ਮਨੁੱਖ ਨੇ ਨਹੀਂ। ਪਰ ਮਨੁੱਖ ਕਿਸੇ ਦੇ ਹੱਸਣ ਉੱਤੇ, ਕਿਸੇ ਦੇ ਨੱਚਣ ਉੱਤੇ, ਕਿਸੇ ਦੇ ਗਾਉਣ ਨੂੰ ਵੀ ਦਬਾਣਾ ਸੋਚਦਾ ਹੈ। ਇਹ ਸਭ ਪਾਪ ਹੈ, ਕੁਦਰਤ ਦੇ ਨਿਯਮ ਦੇ ਖਿਲਾਫ ਹੈ। ਜਿਹੜਾ ਮਨੁੱਖ ਕੁਦਰਤ ਦੇ ਨਿਯਮ ਦੇ ਉਲਟ ਚੱਲਦਾ ਹੈ, ਉਹ ਪਾਪੀ ਹੈ। ਬੇਸ਼ੱਕ ਉਸ ਮਨੁੱਖ ਨੂੰ ਆਪਣੇ ਪਾਪ ਦਾ ਪਤਾ ਨਾ ਹੋਵੇ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।
ਮਨੁੱਖ ਸਮਾਜ ਦੀਆਂ ਬਣੀਆਂ ਬਣਾਈਆਂ ਧਾਰਨਾ ਵਿੱਚ ਜਿਉਂਦਾ ਹੈ। ਬਹੁ ਗਿਣਤੀ ਮਨੁੱਖਾਂ ਨੂੰ ਇਹ ਸਮਝ ਹੀ ਨਹੀਂ ਪੈਂਦੀ ਕਿ ਮੈਂ ਦੂਜੇ ਨਾਲ ਪਾਪ ਕਰ ਰਿਹਾ ਹਾਂ ਜਾਂ ਸਹੀ ਵਰਤੋਂ ਵਿਹਾਰ ਕਰ ਰਿਹਾ ਹਾਂ। ਬਹੁ ਗਿਣਤੀ ਮਨੁੱਖਾਂ ਨੂੰ ਇਹ ਵੀ ਸਮਝ ਨਹੀਂ ਪੈਂਦੀ ਕਿ ਮੈਂ ਆਪਣੇ ਆਪ ਨਾਲ ਵੀ ਪਾਪ ਕਰ ਰਿਹਾ ਹਾਂ ਜਾਂ ਪੁੰਨ ਕਰ ਰਿਹਾ ਹਾਂ। ਇੱਛਾਵਾਂ ਦੀ ਭੁੱਖ, ਵਾਸ਼ਨਾਵਾਂ ਦੀ ਭੁੱਖ ਮਨੁੱਖ ਤੋਂ ਦੂਜਿਆਂ ਉੱਤੇ ਪਾਪ ਕਰਾ ਦਿੰਦੀ ਹੈ ਅਤੇ ਸਮਾਜਿਕ ਧਾਰਨਾਵਾਂ, ਸਮਾਜ ਦੀਆਂ ਬਣੀਆਂ ਬਣਾਈਆਂ ਮਰਿਆਦਾਵਾਂ ਮਨੁੱਖ ਨੂੰ ਆਪਣੇ ਆਪ ਨਾਲ ਵੀ ਪਾਪ ਕਰਨ ਲਈ ਮਜਬੂਰ ਕਰ ਦਿੰਦੀਆਂ ਹਨ। ਲੇਕਿਨ ਮਹਾਂਪੁਰਖਾਂ ਦੁਆਰਾ ਖੋਜਿਆ, ਮਹਾਂਪੁਰਖਾਂ ਦੁਆਰਾ, ਗੁਰੂਆਂ ਦੁਆਰਾ ਲੱਭਿਆ ਦੁਨੀਆ ਉੱਤੇ ਇੱਕੋ ਇੱਕ ਰਸਤਾ ਹੈ, ਜਿਸ ਦਾ ਨਾਮ ਨਾਮ ਜਪਣਾ ਹੈ। ਨਾਮ ਕੇਵਲ ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ, ਰਾਮ ਰਾਮ ਆਖ ਛੱਡਣਾ ਨਾਮ ਨਹੀਂ। ਨਾਮ ਇੱਕ ਕਲਾ ਹੈ। ਨਾਮ ਦੀ ਇਹ ਕਲਾ ਗੁਰੂ ਦੀ ਗਵਾਹੀ ਵਿੱਚ ਸਿੱਖੀ ਜਾਂਦੀ ਹੈ। ਨਾਮ ਦੀ ਇਹ ਕਲਾ ਗੁਰੂ ਨੂੰ ਸਮਰਪਣ ਹੋ ਕੇ ਹੀ ਮਿਲਦੀ ਹੈ। ਇਸੇ ਲਈ ਤਾਂ ਸਾਡੇ ਗੁਰੂਆਂ ਨੇ ਹਰ ਮਨੁੱਖ ਦੀ ਜ਼ਿੰਦਗੀ ਵਿੱਚ ਗੁਰੂ ਦਾ ਹੋਣਾ ਲਾਜ਼ਮੀ ਆਖਿਆ ਹੈ। ਜਿਸ ਮਨੁੱਖ ਨੂੰ ਨਾਮ ਦੀ ਇਹ ਕਲਾ ਆ ਜਾਂਦੀ ਹੈ, ਉਸ ਮਨੁੱਖ ਦੀ ਬੁੱਧ ਖਾਸ ਤਰ੍ਹਾਂ ਵਿਕਸਿਤ ਹੁੰਦੀ ਹੈ। ਨਾਮ ਦੀ ਕਲਾ ਤੋਂ ਬਿਨਾਂ ਮਨੁੱਖ ਕੋਲ ਬੁੱਧੀ ਤਾਂ ਹੁੰਦੀ ਹੈ, ਪਰ ਵਿਵੇਕ ਬੁੱਧ ਵਿਕਸਿਤ ਨਹੀਂ ਹੁੰਦੀ। ਨਾਮ ਦੀ ਕਲਾ ਨਾਲ ਘੜੀ ਹੋਈ ਬੁੱਧ ਸਮਾਜ ਦੇ ਸਾਰੇ ਝੂਠੇ ਬੰਧਨਾਂ ਤੋਂ ਮੁਕਤ ਹੋ ਜਾਂਦੀ ਹੈ। ਨਾਮ ਵਿੱਚ ਘੜੀ ਹੋਈ ਬੁੱਧ ਕੇਵਲ ਕੁਦਰਤ ਦੇ ਕਰਤੇ ਦੇ ਸੱਚ ਵਿੱਚ ਜਿਉਂਦੀ ਹੈ ਅਤੇ ਸੱਚ ਵਿੱਚ ਜੀਵਿਆ ਜੀਵਨ, ਸੱਚ ਵਿੱਚ ਕੀਤਾ ਹੋਇਆ ਕੋਈ ਵੀ ਕਰਮ ਪਾਪ ਨਹੀਂ। ਨਾਮ ਦੀ ਕਲਾ ਨਾਲ ਘੜੀ ਬੁੱਧ ਝੂਠ ਤੋਂ ਉੱਚੀ ਉੱਠ ਜਾਂਦੀ ਹੈ। ਝੂਠ ਹੀ ਪਾਪ ਹੈ, ਸੱਚ ਪੁੰਨ ਹੈ, ਝੂਠ ਪਾਪ ਹੈ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।